ਇਹ ਜਿਹੜਾ ਪੁਲਿਸ ਜ਼ਿਲ੍ਹਾ ਬਟਾਲਾ ਦਾ ਜਿਹੜਾ ਉਪਰਾਲਾ ਹੈਗਾ ਕਿ ਜਿਹੜੇ ਗੁੰਮਸ਼ੁਦਾ ਮੋਬਾਈਲ ਹੈ ਤਾਂ ਉਹਨਾਂ ਨੂੰ ਉਹਨਾਂ ਦੇ ਜਿਹੜੇ ਅਸਲ ਹਕਦdaar ਨੇ ਜਿਹੜੇ ਅਸਲ ਮਾਲਕ ਨੇ ਉਹਨਾਂ ਤੱਕ ਪਹੁੰਚਾਉਣ ਦਾ ਜਿਹੜਾ ਉਪਰਾਲਾ ਹੈ ਤਾਂ ਇਹ ਅਸੀਂ ਪਿਛਲੇ 4 ਮਹੀਨੇ ਤੋਂ ਚਲਾ ਰਹੇ ਨੇ ਇਹਦੇ ਵਿੱਚ ਹੁਣ ਤੱਕ 3-4 ਅਸੀਂ ਫੰਕਸ਼ਨਸ ਕਰ ਚੁੱਕੇ ਨੇ ਤਾਂ ਅੱਜ ਇਹ ਜਿਹੜੀ ਫੰਕਸ਼ਨ ਹੈ ਇਹਦੇ ਵਿੱਚ ਕਰੀਬਨ 200 ਮੋਬਾਈਲ ਅਸੀਂ ਵੰਡ ਰਹੇ ਨੇ ਜਿਹੜੇ ਅਸਲ ਮਾਲਕ ਨੇ ਮੋਬਾਈਲ ਫੋਨਸ ਦੇ ਪਾਵੇ ਉਹ ਕਿਤੇ ਗੁੰਮ ਹੋਏ ਹੁੰਦੇ ਹੈ ਤਾਂ ਸਾਡੀ ਇਹ ਕੋਸ਼ਿਸ਼ ਹੁੰਦੀ ਹੈ ਕਿ ਓਨਰ ਤੱਕ ਉਹ ਪਹੁੰਚੇ ਇੱਚ ਮੈਂ ਇਹ ਦੱਸਣਾ ਚਾਹਾਂਗਾ ਕਿ ਇਹ ਸਾਡਾ ਜਿਹੜਾ ਸਾਈਬਰ ਪੁਲਿਸ ਸਟੇਸ਼ਨ ਹੈ ਉਹਨਾਂ ਦਾ ਉਪਰਾਲਾ ਹੈ ਤਾਂ ਬੜੀ ਮਿਹਨਤ ਕਰਨ ਤੋਂ ਬਾਅਦ ਇੱਕ ਇੱਕ ਮੋਬਾਈਲ ਨੂੰ ਅਕਾਊਂਟ ਫਾਰ ਕਰਨਾ ਉਹਨੂੰ ਕਲੈਕਟ ਕਰਨਾ ਫਿਰ ਡਿਸਟ੍ਰਿਬਿਊਟ ਕਰਨਾ ਬੜਾ ਔਖਾ ਕੰਮ ਹੈ ਬਟ ਇਹਦੇ ਵਿੱਚ ਸਾਡਾ ਸਾਈਬਰ ਪੁਲਿਸ ਸਟੇਸ਼ਨ اسپੈਸ਼ਲੀ ਹੈਡ ਕਨਸਟੇਬਲ ਜਤਿੰਦਰ ਤਾਂ ਐਂਡ ਦ ਕਨਸਰਨਡ ਐਸ ਐਚ ਓ ਦੇ ਆਰ ਡੂਇੰਗ ਗੁੱਡ ਜੌਬ ਤਾਂ ਇਹ ਜ਼ਰੂਰ ਮੈਂ ਦੱਸਣਾ ਚਾਹਾਂਗਾ ਕਿ ਇਹ ਜਿਹੜਾ ਉਪਰਾਲਾ ਚੱਲਦਾ ਪਿਆ ਪਿਛਲੇ 4 ਮਹੀਨੇ ਤੋਂ ਇਹਦੇ ਵਿੱਚ ਅੱਜ ਤੱਕ 500 ਮੋਬਾਈਲ ਅਸੀਂ ਜਿਹੜੇ ਹੈਗੇ ਨੇ ਉਹ ਰਿਕਵਰ ਕਰ ਲਏ 300 ਆਲਰੇਡੀ ਅਸੀਂ ਵਨਡੇ ਹੈ ਤਾਂ ਅੱਜ ਦੀ ਫੰਕਸ਼ਨ ਦੇ ਵਿੱਚ ਅਸੀਂ 200 ਹੋਰ ਡਿਸਟ੍ਰੀਬਿਊਟ ਕਰ ਰਹੇ ਨੇ ਤਾਂ ਕੁੱਲ ਮਿਲਾ ਮਿਲਾ ਕੇ ਇਹਨਾਂ ਦਾ ਜਿਹੜਾ ਮਾਰਕੀਟ ਵੈਲਿਊ ਜਿਹੜੇ ਅਸੀਂ ਮੋਬਾਈਲ ਫੋਨਸ ਰਿਕਵਰ ਕੀਤੇ ਹੋਏ ਨੇ 1 ਕਰੋੜ ਤੋਂ ਉੱਤੇ ਹੈਗਾ ਤਾ ਇਹ ਜਿਹੜਾ سلسلہ ਹੈ ਇਹ ਅੱਗੇ ਵੀ ਚੱਲਦਾ ਰਹੂਗਾ ਤਾਂ ਇਹਦੇ ਵਿੱਚ ਤੁਹਾਡੇ ਸਦਕੇ ਮੈਂ ਸਾਰਿਆਂ ਨੂੰ ਰਿਕਵੈਸਟ ਵੀ ਕਰੂੰਗਾ ਕਿ ਜੇ ਤੁਹਾਡੇ ਕੋਲ ਕੋਈ ਇੰਟੀਮੇਸ਼ਨ ਹੈ ਜਾਂ ਤੁਸੀਂ ਤੁਹਾਡਾ ਕੋਈ ਨੇੜਲਾ ਕੋਈ ਬੰਦਾ ਜਿਹਦਾ ਮੋਬਾਈਲ ਫੋਨ ਗੁੰਮ ਹੋਇਆ ਹੈਗਾ ਤਾਂ ਤੁਸੀਂ ਉਹਦੀ ਸੂਚਨਾ ਜਿਹੜਾ ਸਾਡਾ ਸਾਈਬਰ ਪੁਲਿਸ ਸਟੇਸ਼ਨ ਹੈ ਉੱਥੇ ਦੇ ਸਕਦੇ ਹੋ ਤਾਂ ਅਸੀਂ ਵਚਨਬੰਦ ਹੈਗੇ ਨੇ ਅਸੀਂ ਤੁਹਾਨੂੰ ਉਹ ਟਰੇਸ ਕਰਕੇ ਦਵਾਗੇ ਸਰ ਜੀ ਗੱਲ ਕੀਤੀ ਜਾਵੇ 200 ਮੋਬਾਈਲ ਇਸ ਵਾਰ ਤੁਸੀਂ ਇਸ ਫੰਕਸ਼ਨ 'ਚ ਵਾਪਸ ਕੀਤੇ ਨੇ ਇੱਕ ਮੋਬਾਈਲ ਨੂੰ ਲੱਭਣ ਲੱਗਿਆ ਕਿੰਨਾ ਟਾਈਮ ਲਗ ਜਾਂਦਾ ਕਿੰਨਾ ਸਮਾਂ ਪੁਲਿਸ ਦਾ ਲੱਗ ਜਾਂਦਾ ਹੈ ਇਹ ਚ ਕਾਫੀ ਐਫਰਟ ਲੱਗਦਾ ਤਾਂ ਜੇ ਇਮੀਡੀਏਟਲੀ ਟ੍ਰੇਸ ਹੁੰਦਾ ਹੈ ਤਾਂ ਅਸੀਂ ਨਾਲ ਦੇ ਨਾਲ ਉਹਨੂੰ ਲੱਭ ਹੀ ਲੈਂਦੇ ਆ ਵਾਪਸ ਵੀ ਕਰਦੇ ਆ ਬਟ ਕੁਝ ਕੇਸ ਜ ਅੱਜ ਦੀ ਜਿਹੜੀ ਫੰਕਸ਼ਨ ਦੇ ਵਿੱਚ ਅਸੀਂ ਮੋਬਾਈਲ ਫੋਨਸ ਡਿਸਟ੍ਰਿਬਿਊਟ ਕਰ ਰਹੇ ਨੇ 1 ਸਾਲ ਤੋਂ ਵੱਧ ਟਾਈਮ ਲੱਗਿਆ ਉਹਦੇ ਚ ਤਾ ਕੁਛ ਬੜੇ ਨਵੇਂ ਬ੍ਰਾਂਡ ਨਿਊ ਮੋਬਾਈਲ ਫੋਨ ਸੀਗੇ ਆਈਫੋਨ ਜਿਹੜੇ ਲੇਟੈਸਟ ਉਹਦੇ ਜਿਹੜੇ ਮਾਡਲਸ ਹੈਗੇ ਨੇ ਉਹ ਵੀ ਰਿਕਵਰ ਹੋਏ ਆ ਕੁਛ ਪੱਤਰਕਾਰਾਂ ਦੇ ਵੀ ਮੋਬਾਈਲ ਫੋਨ ਸੀਗੇ ਜਿਹੜੇ ਅਸੀਂ ਰਿਕਵਰ ਕਰ ਲਏ ਹੈਗੇ ਨੇ ਸਰ ਇਹਨਾਂ ਦੇ ਵਿੱਚ ਕੋਈ ਗੁੰਮ ਹੋ ਗਏ ਜਾਂ ਫਿਰ ਕੋਈ ਚੋਰੀ ਵੀ ਹੋਏ ਹੋਣਗੇ ਫੋਨ ਫਿਰ ਉਹਨਾਂ ਜਿੰਨਾਂ ਕੋ ਬਰਾਮਦ ਹੁੰਦੇ ਉਹਨਾਂ ਤੇ ਕੀ ਕਾਰਵਾਈ ਕੀਤੀ ਜਾਂਦੀ ਹੈ ਇਹ ਜਿਹੜਾ ਹੈਗਾ ਜਿਹੜਾ ਅਸੀਂ ਸੀਆਈਆ ਰਿਪੋਰਟਲ ਦੇ ਰਾਹੀਂ ਰਿਕਵਰ ਕਰਦੇ ਹੈ ਤਾਂ ਇਹਦੇ ਵਿੱਚ ਮੋਸਟ ਜਿਹੜੇ ਸੀ ਡਿਸਟ੍ਰੀਬਿਊਟ ਕਰਦੇ ਹੈ ਇਹ ਜਿਹੜੇ ਗੁੰਮਸ਼ੁਦਾ ਜਾਂ ਜਿਹੜੇ ਮਿਸਪਲੇਸਡ ਫੋਨ ਹੁੰਦੇ ਹੈ ਜਿੱਥੇ ਸਾਨੂੰ ਕੋਈ ਕੰਪਲੇਂਟ ਆਂਦੀ ਹੈ ਅਦਰਵਾਈਜ਼ ਜੇ ਕੋਈ ਚੋਰੀशुदा ਹੁੰਦਾ ਹੈ ਜਾਂ ਫਿਰ ਕੋਈ ਸਨੇਚਿੰਗ ਹੋਈ ਹੁੰਦੀ ਹੈ ਤਾਂ ਉਹਦੇ ਵਿੱਚ ਅਸੀਂ ਨਾਲ ਦੇ ਨਾਲ ਅਸੀਂ ਪਰਚਾ ਵੀ ਦਰਜ ਕਰਦੇ ਹੈ ਜਾਂ ਜਿਸ ਹਿਸਾਬ ਦੇ ਨਾਲ ਉਹ ਜਿਹੜਾ ਬੰਦਾ ਜਿਸ ਹਿਸਾਬ ਦੇ ਨਾਲ ਉਹਨੇ ਕੰਪਲੀਟ ਕੀਤੀ ਹੋਗੀ ਅਸੀਂ ਉਸ ਮੁਤਾਬਿਕ ਕਾਰਵਾਈ ਕਰਦੇ ਹਾਂ ਸਰਹੱਦ ਡਿਸਟ੍ਰਿਕਟਸ ਦੇ ਵਿੱਚ ਵੀ ਜਾ ਕੇ ਵਰਕ ਕਰਨਾ ਪੈਂਦਾ ਹੋਵੇਗਾ ਸ਼ਾਇਦ ਬਿਲਕੁਲ ਸਮ ਟਾਈਮਸ ਆਊਟ ਆਫ ਸਟੇਟ ਵੀ ਜਾਣਾ ਪੈਂਦਾ ਹੈ ਤਾਂ ਜਾਂ ਉਥੇ ਸਦਕੇ ਅਸੀਂ ਇਹ ਰਿਕਵਰ ਕਰਦੇ ਹੈ ਤਾਂ ਜਿਸ ਤਰ੍ਹਾਂ ਮੈਂ ਕਿਹਾ ਕਿ ਇੱਚ ਮਿਹਨਤ ਲੱਗਦੀ ਹੈ ਬਟ ਸਾਡੀ ਟੀਮ ਬਹੁਤ ਚੰਗਾ ਕੰਮ ਕਰ ਰਹੀ ਹੈ ਤਾਂ ਤਾਂ ਹੀ ਮੈਂ ਅੱਜ ਤੁਹਾਡੇ ਚੈਨਲ ਰਾਹੀਂ ਰਿਕੁਐਸਟ ਸਾਰਿਆਂ ਨੂੰ ਕਰਦਾ ਕਿ ਜੇ ਮਤਲਬ ਤੁਹਾਡਾ ਕਿਤੇ ਮੋਬਾਈਲ ਫੋਨ ਮਿਸਪਲੇਸ ਹੁੰਦਾ ਹੈ ਜਾਂ ਤੁਸੀਂ ਤੁਹਾਡਾ ਕੋਈ ਨੇੜਲਾ ਬੰਦਾ ਹੈ ਤਾਂ ਜ਼ਰੂਰ ਆ ਜਾਓ ਐਂਡ ਵੀਲ ਹੈਲਪ ਯੂ ਇਨ ਟ੍ਰੇਸਿੰਗ ਦਟ ਮੋਬਾਈਲ ਫੋਨ ਕੁਲ ਐਸ ਕੀ ਨਾਮ ਦਾ ਲ ਮੇਰਾ ਨਾਮ ਕਸ਼ਮੀਰ ਸਿੰਘ ਦਾ ਕਿਹੜਾ ਪਿੰਡ ਹੈ ਮੰਡੇਆਣਾ ਬਾਪੂ ਜੀ ਕਦੋਂ ਦਾ ਮੋਬਾਈਲ ਗਵਾਚਿਆ ਦਾ 1.5 ਮਹੀਨਾ ਆਇਆ ਦੂਸਰਾ ਗਵਾਚਿਆ ਗਵਾਚਾ ਮਿਲ ਚ ਗਿਆ ਹਾਂ ਉਥੋਂ ਕੋਈ ਨਹੀਂ ਕੱਢਦਾ ਮਿਲ ਚ ਗਿਆ ਨੇ ਆਈ ਸੀ ਗ੍ਰੇਡ ਵਗੈਰਾ ਹਾਂਜੀ ਕੰਪਲੀਟ ਕੀਤੀ ਕੀਤੀ ਹੀ ਜੀ ਅੱਜ ਪੁਲਿਸ ਮੋਬਾਈਲ ਤਾਂ ਵਾਪਸ ਕਰ ਦੇਗੀ ਬਹੁਤ ਵਧੀਆ ਮੈਂ ਕਹਿੰਦਾ ਬਹੁਤ ਚੰਗਾ ਹੈ ਜਿਹੜਾ ਕੰਮ ਵਧੀਆ ਵਾ ਜਿਹੜਾ ਕਿ ਆ ਕੰਮ ਨੇਪਰੇ ਜੜਿਆ ਜਿਹੜਾ ਕਿ ਇਸ ਤੋਂ ਚੋਰੀਆਂ ਦਾ ਰਿਕਵਰਟ ਹੋਊਗੀ ਬੱਸ ਜੀ ਲੱਗਦਾ ਸੀ ਮੋਬਾਈਲ ਮਿਲੇਗਾ ਨਹੀਂ ਮੁਸ਼ਕਲ ਹੀ ਹੈ ਨਹੀਂ ਪਤਾ ਨਹੀਂ ਮਿਲਣ ਦੀ ਆਸ ਨਹੀਂ ਹੈਗੀ ਜਿਹੜਾ ਫੋਨ ਆਇਆ ਵੀ ਤੁਹਾਡਾ ਮੋਬਾਈਲ ਮਿਲਣ ਲੱਗਾ ਤੇ ਕਿੱਦਾਂ ਦਾ ਮੈਂ ਸੋਚਿਆ ਨਹੀਂ ਵੀ ਉਹ ਮੈਂ ਕਿ ਫਰੌਡ ਰੂਟ ਕੀਤਾ ਕਹਿੰਦੇ ਤੇ ਉਹਦਾ ਕਾਰਨ ਕਰਕੇ ਫਿਰ ਉਹਨਾਂ ਨੇ ਮੈਂ ਪੁੱਛਿਆ ਮੈਂ ਕਿ ਮੈਨੂੰ ਕਿਹਨੇ ਮਤਲਬ ਕਿਹਨੇ ਸਤਾਨੀ ਜੀ ਕੀਤੀ ਤੇ ਪੁੱਛਿਆ ਇਹ ਮੈਨੂੰ ਸੱਚ ਨਹੀਂ ਆਉਂਦਾ ਮੁਰਕੇ ਇਹਨਾਂ ਨੇ ਕਿਹਾ ਨਾ ਨੇ ਆਪਣਾ ਨੰਬਰ ਪਾਇਆ ਭਾਜੀ ਉਹਨਾਂ ਨੇ ਤੇ ਆ ਗੱਲ ਜਿਹੜੇ ਲੋਕ ਸ਼ਿਕਾਇਤ ਨਹੀਂ ਦਰਜ ਕਰਾਉਂਦੇ ਵੀ ਨਹੀਂ ਮਿਲਣਾ ਉਹਨਾਂ ਨੂੰ ਕੀ ਕਹਿਣਾ ਚਾਹੋਗੇ ਉਹਨਾਂ ਨੂੰ ਮੈਂ ਚੰਗਾ ਪੱਜੀ ਤੇ ਉਹਨਾਂ ਨੂੰ ਸ਼ਿਕਾਇਤ ਕਰਨੀ ਚਾਹੀਦੀ ਆ ਕਿਉਂਕਿ ਆਪਣੀ ਚੀਜ਼ ਗਵਾਚੀ ਹੈ ਮਿਲ ਜੇ ਤੇ ਉਹ ਬਹੁਤ ਵਧੀਆ ਚੀਜ਼ ਆ। ਉਹ ਕਹਿੰਦੀ ਕੀ ਨਾਮ ਤੁਹਾਡਾ? ਪੂਜਾ। ਕਿੱਥੋਂ ਦੇ ਰਹਿਣ ਵਾਲੇ? ਕਿਲਵੰਡੀ ਦੇ। ਅੱਜ ਤੁਹਾਡਾ ਮੋਬਾਈਲ ਘਵਾਚਿਆ ਦਾ। ਦੀਵਾਲੀ ਵਾਲੇ ਦਿਨ ਘਵਾਚਾ ਸੀ ਕਿਸੇ ਨੇ ਪਰਸ ਤੋਂ ਕੱਢ ਲਿਆ ਏ। ਤੁਹਾਨੂੰ ਉਮੀਦ ਹੈ ਕਿ ਲੱਭੇਗਾ? ਹੈਗੀ। ਕਿਉਂਕਿ ਨਾ ਪਿਛਲੀ ਵਾਰੀ ਐਸੀ ਆਈਏ ਉਹ ਕਹਿੰਦੇ ਸੀ ਕਿ ਤੁਹਾਨੂੰ ਮਿਲ ਜੇਗਾ ਫੋਨ। ਕੋਈ ਨਹੀਂ ਨੈਕਸਟ ਟਾਈਮ ਟਰਾਈ ਕਰਿਓ ਤੁਸੀਂ। ਹੁਣ ਤੁਹਾਡਾ ਫੋਨ ਉਹ ਨੂੰ ਮਿਲਣ ਜਾ ਰਹੀ ਅੱਜ ਠੀਕ ਹੈ ਕਿਵੇਂ ਦਾ ਮਹਿਸੂਸ ਕਰ ਰਹੇ ਹੋ ਤੇ ਕੀ ਕਹਿਣਾ ਚਾਹੁੰਦੇ ਹੋ ਜਨਤਾ ਮੈਂ ਬਹੁਤ ਖੁਸ਼ ਹਾਂ ਕਿ ਮੋਬਾਈਲ ਮਿਲ ਗਿਆ ਵਾ ਬੜੀ ਮਿਹਨਤ ਨਾਲ ਲਿਆ ਜਾਂਦਾ ਹੈ ਹਰ ਮਿਹਨਤ ਬਹੁਤ ਕੀਤੀ ਜਾਂਦੀ ਹੈ ਹਾਂਜੀ ਤੇ ਮੈਂ ਕਹਿੰਦੀ ਕਿ ਜਿਹੜੇ ਚੋਰੀ ਕਰਦੇ ਆ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ ਮਣ ਜਿਹੜੇ ਕੰਪਲੀਟ ਨਹੀਂ ਦਿਖਾਉਂਦੇ ਚੀਜ਼ ਕੋ ਆ ਚੰਦੇ ਕੀ ਕਹਿਣਾ ਚਾਹੁੰਦੇ ਤੁਸੀਂ ਮੈਂ ਨਾਲ ਕਹਿਣਾ ਚਾਹੁੰਦੀ ਕਿ ਇੱਕ ਵਾਰੀ ਟ੍ਰਾਈ ਕਰਨ will be try my best ਜ਼ਰੂਰ ਹੁੰਦੀ ਆ ਉਮੀਦਪੁਰੀ ਇੱਕ ਵਾਰੀ ਕਰਨੀ ਚਾਹੀਦੀ ਹੈ ਉਮੀਦ ਪੁਲਿਸ ਦਾ ਪ੍ਰੈਲਾ ਕਿੱਦਾਂ ਲੱਗਦਾ ਮੈਨੂੰ ਬਹੁਤ ਮੈਂਨਾਂ ਦਾ ਥੈਂਕ ਯੂ ਕਰਨਾ ਚਾਹਨੀ ਆ ਬਹੁਤ ਜ਼ਿਆਦਾ ਇਹਨਾਂ ਦੀ ਮੈਨੂੰ ਬੜੀ ਉਮੀਦ ਸੀ ਅੱਜ ਪੂਰੀ ਹੋ ਗਈ ਆ ਥੈਂਕ ਯੂ ਸੋ ਮੱਚ ਧਿਆਨ ਪੂਰੇ ਲੱਗ ਅੱਜ ਤੁਹਾਡਾ ਮੋਬਾਈਲ ਮੈਨਲੇ ਲਗਾਓ ਅੱਗੇ ਵਚਾਗੇ ਇਸ ਰਹੀ ਗੁੜੀਆ ਕੋਲੋਂ ਗੁੜੀਆ ਦਾ ਮੋਬਾਈਲ ਸੀ ਇਹਨੂੰ ਇਹਦੇ ਕੋ ਖੋਲਿਆ ਸੀ ਉਹਨਾਂ ਨੇ ਮੁੰਡਿਆਂ ਨੇ ਦੋ ਨੇ ਹਾਂਜੀ ਤੇ ਫਿਰ ਅਸੀਂ ਇੱਥੇ ਆ ਕੇ ਬਟਾਲੇ ਕੰਪਲੇਨ ਲਿਖਵਾ ਕੇ ਗਏ ਸੀ ਉਸ ਤੋਂ ਬਾਅਦ ਇਹ ਰੋ ਇਨੀ ਕਿ ਦਿਰ ਹੋ ਗਿਆ ਡੇਢ ਕਿ ਮਹੀਨਾ ਹੋ ਗਿਆ ਜਦੋਂ ਫੋਨ ਆਇਆ ਤੁਹਾਨੂੰ ਪੁਲਿਸ ਵੱਲੋਂ ਵੀ ਤੁਹਾਡਾ ਫੋਨ ਲੱਭ ਕੇ ਆਇਆ ਕਿੱਤਾ ਦਾ ਮਨਤ ਹੈ ਖੁਸ਼ੀ ਹੋਈ ਸੀ ਨਹੀਂ ਲੱਭਦਾ ਨਹੀਂ ਸਾਨੂੰ ਤੇ ਇਹ ਹੈਗੀ ਸੀ ਉਮੀਦ ਕਿ ਅੱਗੇ ਵੀ ਕਹਿੰਦੇ ਸੀ ਲੱਭ ਕੇ ਦਿੱਤੇ ਇਹਨਾਂ ਨੇ ਲੱਭ ਕੇ ਦੇਣਗੇ ਹੁਣ ਵੀ ਖੁਸ਼ੀ ਹੋਈ ਸੀ ਕਾਫੀ ਕੀ ਮਹਿਸੂਸ ਕਰਦੇ ਹੋ ਕਿ ਪ੍ਰਸ਼ਾਸਨ ਨੇ ਅੱਜ ਮੋਬਾਈਲ ਤੁਹਾਨੂੰ ਲੱਭ ਕੇ ਦਿੱਤਾ ਜਨਤਾ ਨੂੰ ਕੀ ਅਪੀਲ ਕਰਨਾ ਚਾਹੁੰਦੇ ਆ ਤੇ ਕੀ ਕਹਿਣਾ ਚਾਹੁੰਦੇ ਆ ਕਿ ਪੁਲਿਸ ਪ੍ਰਸ਼ਾਸਨ ਕੋ ਵਧੀਆ ਉਪਰਾਲੇ ਹਾਂਜੀ ਵਧੀਆ ਇਹ ਮਤਲਬ ਕਿ ਸਾਰਿਆਂ ਦੇ ਮੋਬਾਈਲ ਲੱਭ ਕੇ ਦਿੰਦੇ ਆ ਵਧੀਆ ਕਰਦੇ ਆ ਸਭ ਇਹ ਕੰਮ ਕੋਈ ਕੰਨਾ ਕੋਈ ਸੁੱਖਾ ਵੀ ਨਹੀਂ ਹੈਗਾ 197 ਨੰਬਰ ਕਿਦਾ ਇਹ ਤਾਂ ਹੁੰਦਾ ਵੀ ਜਿਹੜੇ ਕੰਮ ਨੰਬਰ ਇਹ ਕੰਮ ਕੰਪਲੀਟ ਨਹੀਂ ਲਪੰਦੇ ਪਰ ਕੰਪਲੀਟ ਬੋਲਣਾ ਲਿਖਵਾਨੀ ਚਾਹੀਦੀ ਹੈ ਲਿਖਵਾਨੀ ਚਾਹੀਦੀ ਆ ਹੁਣ ਮੇਰੀ ਸਿਸਟਰ ਦੀ ਦੇ ਬੇਟੇ ਦਾ ਵੀ ਬਚਾ ਉਹਨਾਂ ਨੇ ਵੀ ਅਸੀਂ ਕਿਹਾ ਵਾ ਕਿ ਤੁਸੀਂ ਵੀ ਲਿਖਵਾ ਦਿਓ ਜਸਮੀਤ ਥੈਂਕ ਯੂ ਮਿਲੇਗਾ ਇਹ ਉਹਨਾਂ ਨੂੰ ਔਰ ਥੈਂਕਫੁਲ ਕਰਦੇ ਆ ਇਹਨਾਂ ਦਾ ਤੇ ਇਹ ਕੰਮ ਸੁੱਖਾ ਨਹੀਂਗਾ ਇਹਨਾਂ ਕੀ ਨਾਮ ਤੁਹਾਡਾ ਅਨਿਲ ਆ ਮੇਰਾ ਕਿਹੜੀ ਜਗ੍ਹਾ ਤੋਂ ਆਏ ਹਾਂਜੀ ਮੇਰਾ ਸ਼ੀਨਾ ਰੇਤ ਵਾਲਾ ਪਿੰਡ ਹੈ ਤੇ ਮੈਂ ਬਿਲੋਂਗ ਬਟਾਲੇ ਤੋਂ ਕਰਦਾ ਸਰ ਕਿਦਾਂ ਮੋਬਾਈਲ ਕੋਈ ਗੱਲ ਮੇਰਾ ਨਾ ਆਪਣਾ ਸੰਤੋਖ ਡਾਕਟਰ ਕੋਲ ਉੱਥੇ ਫੋਨ ਡਿੱਗਾ ਸੀ ਤਾਂ ਮੈਨੂੰ ਲੱਗੇ ਸਬਜੀ ਵਾਲੇ ਰੇੜੀ ਵਾਲਿਆਂ ਨੇ ਕਿਹਾ ਸੀ ਕਿ ਤੁਹਾਡਾ ਇੱਕ ਫੋਨ ਨਾ ਰਿਕਸ਼ੇ ਵਾਲਾ ਚੱਕ ਕੇ ਲੈ ਗਿਆ ਤਾਂ ਫਿਰ ਮੈਂ ਰਿਪੋਰਟ ਲਖਾਈ ਤਾਂ ਮੈਂ ਡੇਲੀ ਸਦਰ ਥਾਣੇ ਜਾਂਦਾ ਸੀ ਪਤਾ ਕਰਨ ਵਾਸਤੇ ਤਾਂ ਸਾਰੋਂ ਨੇ ਕਹਿੰਦੇ ਸੀ ਤੁਹਾਡਾ ਟ੍ਰੇਸ ਤੇ ਲੱਗਾ ਹੋਇਆ ਤਾਂ 2-4 ਦਿਨ ਪਹਿਲਾਂ ਮੈਨੂੰ ਮੈਸੇਜ ਆਇਆ ਕਿ ਤੁਹਾਡਾ ਫੋਨ ਮਿਲ ਗਿਆ ਤਾਂ ਅੱਜ ਉਹਨਾਂ ਨੇ ਸਾਨੂੰ ਬੁਲਾਇਆ ਥੇ ਪੁਲਿਸ ਲੈਣ ਕਿੰਦਾਂ ਲੱਗਦਾ ਬਹੁਤ ਵਧੀਆ ਫੀਲ ਹੋ ਰਿਹਾ ਵਾ ਪੰਜਾਬ ਪੁਲਸ ਦੇ ਇਸ ਉਪਰਾਲੇ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ